ਜੈ ਸ਼੍ਰੀ ਰਾਮ।
ਔਰ ਸਾਹਮਣੇ ਬੈਠੇ ਮੇਰੇ ਵੀਰ, ਮੇਰੀਆਂ ਭੈਣਾਂ, ਜੋ ਪਾਰਟੀ ਦੇ ਵਰਕਰ ਹੈ ਸਾਰੇ, ਜਿਹੜਾ ਵਰਕਰ ਹੈ ਉਹ ਰੱਬ ਦਾ ਰੂਪ ਹੈ। ਉਹ ਸਰਕਾਰ ਦੀਆਂ ਸਰਕਾਰਾਂ ਆਪ ਚੁਣਦੇ ਹੋ। ਤੁਹਾਡੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਭਾਰਤ ਨੂੰ ਬਹੁਤ ਤਰੱਕੀ ਤੇ ਲੈ ਕੇ ਗਏ ਆ। ਸਾਰੇ ਕਿ ਸਾਡਾ ਭਾਰਤ ਦੁਨੀਆ ਦੇ ਵਿੱਚ ਕਿੰਨੀ ਤਰੱਕੀ ਕਰ ਰਿਹਾ, ਉਹਦਾ ਨਾਂ ਕਿੰਨਾ ਆ, ਭਾਰਤ ਦਾ ਨਾਂ ਸਤਿਕਾਰ ਨਾਲ।
ਪ੍ਰਧਾਨ ਮੰਤਰੀ ਅੱਜ ਆਏ ਆ ਤੇ ਦੇਖੋ, ਤੁਹਾਡੇ ਸਾਹਮਣੇ ਹੀ ਆ ਦੁਨੀਆ ਦਾ, ਦੇਖੋ ਕਿੰਨਾ ਮਗਰ ਠਾਠਾਂ ਮਾਰਦਾ ਸਾਡੇ ਇਕੱਠ ਆ। ਸਾਡੀ ਖੁਸ਼ਕਿਸਮਤੀ ਆ ਕਿ ਗੁਰਦਾਸਪੁਰ ਦੀ ਧਰਤੀ ਤੇ ਪ੍ਰਧਾਨ ਮੰਤਰੀ ਜੀ ਅੱਜ ਆ ਰਹੇ ਨੇ ਤੇ ਬੜੀ ਦੁਨੀਆ 'ਚ ਉਤਸ਼ਾਹ ਵਾ, ਲੋਕਾਂ 'ਚ ਖੁਸ਼ੀ ਆ। ਭਾਰੀ ਗਰਮੀ ਹੋਣ ਦੇ ਬਾਵਜੂਦ ਦੇਖ ਸਕਦੇ ਹੋ ਰਸ਼ ਲੋਕਾਂ ਦਾ, ਜਿੰਨੀ ਦੁਨੀਆ ਬੈਠੀ ਹੈ ਪੰਡਾਲ 'ਚ, ਉਹ 'ਚ ਲਗਭਗ ਦੋ ਗੁਣਾ ਦੁਨੀਆ ਜਿਹੜੀ ਆ ਪੰਡਾਲ ਤੋਂ ਬਾਹਰ ਵੀ ਹੈਗੀ ਆ। ਤੇ ਲੋਕਾਂ ਦਾ ਪਿਆਰ ਹੀ ਆ ਪ੍ਰਧਾਨ ਮੰਤਰੀ ਮੋਦੀ ਜੀ ਲਈ ਤੇ ਜਿਹੜੀ ਦੁਨੀਆ ਨਾ ਗਰਮੀ ਦੀ ਪਰਵਾਹ ਕਰਦੇ ਪਏ ਲੋਕ, ਉਹਨਾਂ ਪ੍ਰਤੀ ਲੋਕਾਂ ਦਾ ਪਿਆਰ ਕਰਕੇ ਲੋਕੀ ਦੁਨੀਆ ਜਿਹੜੀ ਇੰਨੀ ਇਕੱਠੀ ਹੋਈ ਹੈ।
ਪੰਡਾਲ 'ਚ ਆਏ ਨੇ ਇਸ ਵੇਲੇ।
ਪ੍ਰਧਾਨ ਮੰਤਰੀ ਤੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨਾ ਇਸ ਕਰਕੇ ਜ਼ਰੂਰੀ ਆ ਤੇ ਇਸ ਕਰਕੇ ਬਣਨਗੇ ਕਿ ਉਹਨਾਂ ਨੇ ਕੰਮ ਬਹੁਤ ਕਰਾਏ ਆ। ਕੰਮ ਨਰਿੰਦਰ ਮੋਦੀ ਜੀ ਦੇ ਸਾਰੀ ਦੁਨੀਆ ਨੇ ਦੇਖੇ ਆ। ਕੇਂਦਰ ਦੀ ਸਰਕਾਰ ਆ, ਹਰ ਕੰਮ ਜਿਹੜਾ ਗਰੀਬ ਤੇ ਲੋੜਵੰਦਾਂ ਵਾਸਤੇ ਚਾਹੀਦਾ ਸੀ, ਉਹ ਪ੍ਰਧਾਨ ਮੰਤਰੀ ਜੀ ਨੇ ਗਰੀਬਾਂ ਵਾਸਤੇ ਤੇ ਲੋੜਵੰਦਾਂ ਵਾਸਤੇ ਕੀਤੇ।
ਮੈਂ ਸ਼ਾਮ ਸੈਣੀ, ਗੁਰਦਾਸਪੁਰ ਹਲਕੇ ਲੋਕ ਸਭਾ ਤੋਂ ਵਸਨੀਕ ਹਾਂ। ਅੱਜ ਅਸੀਂ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਦੀ ਰੈਲੀ ਵਿੱਚ ਉਹਨਾਂ ਦਾ ਸਵਾਗਤ ਕਰਨ ਲਈ ਆਏ ਹਾਂ ਔਰ ਤੁਸੀਂ ਲੱਖਾਂ ਉਹਨਾਂ ਦੇ ਫਾਲੋਅਰਸ ਨੂੰ ਦੇਖ ਸਕਦੇ ਹੋ ਕਿ ਉਹ ਹੁੰਮ ਹੁਮਾ ਕੇ ਪਹੁੰਚੇ ਨੇ, ਕਿਉਂ ਕਿ ਪ੍ਰਧਾਨ ਮੰਤਰੀ ਜੀ ਨੇ ਜੋ ਦੇਸ਼ ਦੇ ਲਈ ਕੰਮ ਕੀਤੇ ਨੇ ਔਰ ਦੁਨੀਆ ਦੇ ਲਈ ਜੋ ਕੰਮ ਕੀਤੇ ਆ, ਉਹਨਾਂ ਦਾ ਕੋਈ ਮੁਕਾਬਲਾ ਨਹੀਂ ਹੈ। ਸ਼ੌਚਾਲੇ ਬਣਵਾਏ ਆ, ਉਹਨਾਂ ਦੇ ਘਰਾਂ ਦੇ ਵਿੱਚ ਗੈਸ ਚੁੱਲ੍ਹਾ, ਗੈਸ ਸਿਲੰਡਰ ਦਿੱਤੇ ਆ, ਗਰੀਬਾਂ ਦੇ ਲਈ ਮਕਾਨ ਬਣਾਏ ਆ, ਧਨ ਧਨ ਯੋਜਨਾ ਔਰ ਕਿਸਾਨਾਂ ਲਈ ਕਿਸਾਨ ਸੰਮਾਨ ਸਮਰਿੱਧੀ ਚ ਹਰ ਸਾਲ ਉਹਨਾਂ ਨੂੰ 6-6 ਹਜ਼ਾਰ ਰੁਪਇਆ ਜਾ ਰਿਹਾ। ਯੁਵਾਵਾਂ ਲਈ ਸਟਾਰਟਅਪ ਇੱਕ ਲੱਖਾਂ ਦੀ ਗਿਣਤੀ ਦੇ ਵਿੱਚ ਚਲੇ ਗਿਆ। ਅਣਗਿਣਤ ਕੰਮ ਨੇ ਜਿਹੜੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਕੀਤੇ ਆ, ਗਿਣਨ ਲੱਗੀਏ ਤਾਂ ਸਾਰਾ ਦਿਨ ਨਿਕਲ ਜਾਊ। ਅੱਜ ਉਹ ਆਏ ਨੇ, ਅਸੀਂ ਉਹਨਾਂ ਦਾ ਬਹੁਤ ਸਵਾਗਤ ਕਰਦੇ ਹਾਂ ਔਰ ਯਕੀਨ ਦਿਲਾਉਂਦੇ ਹਾਂ ਕਿ ਗੁਰਦਾਸਪੁਰ ਜਿਹੜੀ ਲੋਕ ਸਭਾ ਹਲਕਾ ਹੈ, ਇਹ ਸਭ ਤੋਂ ਵੱਧ ਮਾਰਜਨ ਨਾਲ ਭਾਰਤੀ ਜਨਤਾ ਪਾਰਟੀ ਦੀ ਝੋਲੀ ਦੇ ਵਿੱਚ ਜਾਊਗਾ।